ਸਭ ਕੁਝ ਸਹੀ ਹੋਣ ਦੇ ਬਾਵਜੂਦ ਵੀ ਜੇਕਰ ਤੁਹਾਡੇ ਦਿਮਾਗੀ ਟੈਨਸ਼ਨ ਬਣੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਨਜ਼ਰ ਦੋਸ਼ ਆ, ਟਪਾਰ ਆ ਜਾਂ ਰਾਹੂ ਦਾ ਬੁਰਾ ਪ੍ਰਭਾਵ ਆ, ਤਾਂ ਤੁਸੀਂ ਕੀ ਕਰਨਾ ਹੈਗਾ, ਨੀਲ ਲੈ ਲੈਣਾ। ਜੇ ਤਾਂ ਤੁਹਾਡੇ ਕੋਲੇ ਲਿਕੁਇਡ ਫੋਮ 'ਚ ਆ ਤਾਂ 3 ਡਰੋਪ ਪਾ ਲਓ, 3 ਤੁਪਕੇ ਪਾ ਲੈਣੇ ਹੈਗੇ ਆ। ਜੇਕਰ ਤੁਹਾਡੇ ਕੋਲੇ ਪਾਊਡਰ ਫੋਮ ਦੇ ਵਿੱਚ ਹੈਗਾ ਤਾਂ 3 ਚੁਟਕੀਆਂ ਪਾ ਲੈਣੀਆਂ। ਇਸ ਨੀਲ ਨੂੰ ਤੁਸੀਂ ਕੱਚ ਦੇ ਗਲਾਸ ਦੇ ਵਿੱਚ ਪਾ ਲੈਣਾ ਜਾਂ ਕੱਚ ਦਾ ਮੱਗ ਲੈ ਲਓ, ਬਾਕੀ ਪਾਣੀ ਪਾ ਲਓ, ਨੀਲੇ ਰੰਗ ਦਾ ਪਾਣੀ ਹੋ ਜਾਏਗਾ। ਆਪਣੇ ਉੱਪਰੋਂ ਦੀ 7 ਟਾਈਮ ਐਂਟੀ ਕਲੋਕਵਾਈਜ਼ ਵਾਰਨਾ, ਉਲਟਾ 7 ਵਾਰੀ ਵਾਰ ਕੇ ਫਲੱਸ਼ ਆਊਟ ਕਰਨਾ। ਸ਼ਾਮ ਦੇ 5 ਤੋਂ 7 ਦੇ ਵਿੱਚ ਕਰਨਾ ਹੈਗਾ ਇਹ ਆਪਾਂ। ਹਰ ਮਹੀਨੇ 6 ਦਿਨ ਕਰਨਾ, ਹਰ ਮਹੀਨੇ 6 ਦਿਨ ਸ਼ਾਮ ਦੇ 5 ਤੋਂ 7 ਦੇ ਵਿੱਚ ਕਰਨਾ। ਜੋ ਵੀ ਤੁਹਾਡੇ ਤੇ ਕਿਸੇ ਦੀ ਕੋਈ ਬੁਰੀ ਨਜ਼ਰ ਹੋਏਗੀ ਜਾਂ ਰਾਹੂ ਦੀ ਨੈਗੇਟਿਵਿਟੀ ਹੋਏਗੀ ਜਾਂ ਕਿਸੇ ਦੀ ਨੈਗੇਟਿਵਿਟੀ ਹੋਏਗੀ, ਉਹ ਘਟ ਜਾਵੇਗੀ।